ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਹੈ ਜਿਹੜੀ ਉਹ ਆਰੰਭ ਕੀਤੀ ਗਈ ਹੈ।
ਕਿਉਂਕਿ ਜਿਹੜੀ ਦਿੱਲੀ ਦੀਆਂ ਸਰਕਾਰਾਂ, ਦਿੱਲੀ ਦੀਆਂ ਪਾਰਟੀਆਂ ਇੱਥੇ ਤਬਾਹ ਕਰਨ ਤੇ ਲੱਗੀਆਂ ਪੰਜਾਬ ਨੂੰ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਜੱਕ ਨਾ ਇਕੱਠੇ ਹੋਏ ਆਪਣੇ ਖੇਤਰੀ ਪਾਰਟੀ ਦੇ ਥੱਲੇ, ਬਹੁਤ ਵੱਡਾ ਨੁਕਸਾਨ ਹੋ ਜਾਊਗਾ।
ਇਹ ਪਬਲਿਕ ਨਾਲ ਜਾਂ ਲੋਕਾਂ ਨਾਲ ਵਿਚਰੀਆਂ ਹੋਈਆਂ ਸਰਕਾਰਾਂ ਨਹੀਂ, ਇਹ ਤਾਂ ਡਿਕਟੇਟਰਸ਼ਿਪ ਵਾਲੀਆਂ ਸਰਕਾਰਾਂ ਨੇ।
ਵਿਰੋਧੀ ਧਿਰ ਇਹ ਕਹਿ ਰਹੇ ਨੇ ਜੀ ਕਿ ਹੁਣ ਪੰਜਾਬ ਬਚਾਉਣ ਲਈ ਯਾਤਰਾ ਨਹੀਂ, ਅਕਾਲੀ ਦਲ ਬਚਾਉਣ ਲਈ ਯਾਤਰਾ ਜਿਹੜੀ ਉਹਦੀ ਲੋੜ ਆ। ਇਦਾਂ ਦੇ ਨਿਸ਼ਾਨੇ ਨੇ ਕੱਸਦੇ।
ਜਿਨ੍ਹਾਂ ਨੇ ਬਲੂ ਸਟਾਰ ਕੀਤਾ, ਦਿੱਲੀ ਦੇ ਦੰਗੇ ਕੀਤੇ, ਕਿਸਾਨਾਂ ਨੂੰ ਦਿੱਲੀ ਦੇ ਬੈਰੀਅਰ ਤੇ, ਹਰਿਆਣੇ ਦੇ ਬੈਰੀਅਰ ਸ਼ੰਭੂ ਤੇ ਸ਼ਹੀਦ ਕੀਤਾ, ਇਹ ਲੋਕ ਉਹਨਾਂ ਦੀ ਸੋਚ ਹੈ, ਉਹ ਘਬਰਾਏ ਹੋਏ ਨੇ।
ਇਹ ਸਹੀ ਰਾਹਾਂ ਤੇ ਚੱਲਣਗੇ ਤਾਂ ਅਸੀਂ welcome ਕਰਾਂਗੇ, ਨਹੀਂ ਇਹਨਾਂ ਨੂੰ ਪਟਿਆਲੇ ਜ਼ਿਲ੍ਹੇ 'ਚ ਕਾਲੀਆਂ ਝੰਡੀਆਂ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਹੈ ਜਿਹੜੀ ਉਹ ਆਰੰਭ ਕੀਤੀ ਗਈ ਹੈ, ਜਿਸ ਦਾ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਵਿਸ਼ਾਲ ਰੂਪ ਦੇਖਣ ਨੂੰ ਮਿਲੂਗਾ। ਸੋ ਅਕਾਲੀ ਦਲ ਦੇ ਸਾਰੇ ਵਰਕਰ ਨੇ ਜਿਹੜੇ ਉਹ ਇੱਥੇ ਇਕੱਠੇ ਹੋ ਰਹੇ ਨੇ। ਅਕਾਲੀ ਦਲ ਦੀ ਪੂਰੀ ਟੀਮ ਆ ਜਿਹੜੀ ਉਹ ਫਤਿਹਗੜ੍ਹ ਸਾਹਿਬ ਵਿੱਚ ਇਕੱਠੀ ਹੋ ਰਹੀ ਹੈ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਗਦੀਪ ਸਿੰਘ ਚੀਮਾ ਜੀ ਨੇ ਸਾਡੇ ਨਾਲ, ਚੀਮਾ ਸਾਹਿਬ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ। ਖਾਲਸਾ ਵਾਹਿਗੁਰੂ ਜੀ ਫਤਿਹ। ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਹਾਂਜੀ, ਸਭ ਤੋਂ ਪਹਿਲਾ ਸਵਾਲ ਜੀ, ਪੰਜਾਬ ਬਚਾਓ ਯਾਤਰਾ ਦਾ ਮੇਨ ਮਕਸਦ ਕੀ ਹੈ ਜੀ?
ਲੋਕਾਂ ਨੂੰ ਲਾਭਵੰਦ ਕਰਨਾ, ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਸੰਗਤ ਵਿੱਚ ਪਹੁੰਚਾਉਣਾ, ਕਿਉਂਕਿ ਪਾਰਟੀ ਬੜੀ ਦੇਰ ਬਾਅਦ ਬੀਜੇਪੀ ਤੋਂ ਲਹਿਦਾ ਹੋ ਕੇ ਚੋਣ ਲੜ ਰਹੀ ਹੈ ਔਰ ਇਹ ਜਿਹੜਾ ਪ੍ਰੋਗਰਾਮ ਹੈ ਲੋਕਾਂ ਤੱਕ ਪਹੁੰਚਾਉਣਾ, ਘਰ ਘਰ ਪਹੁੰਚਾਉਣਾ, ਰੈਲੀਆਂ ਦੀ ਬਜਾਏ ਇਹ ਜਿਹੜਾ ਉਪਰਾਲਾ ਹੈ ਪ੍ਰਧਾਨ ਜੀ ਦਾ, ਮੈਂ ਸਮਝਦਾ ਵੀ ਬਹੁਤ ਵਧੀਆ।
ਜੀ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਨੇ ਅੱਗੇ ਕਿਸ ਤਰ੍ਹਾਂ ਪੰਜਾਬ ਨੂੰ ਬਚਾਉਣਗੇ?
ਮੇਨ ਮੁੱਦਾ ਸਾਡਾ ਇਸ ਵੇਲੇ ਤਾਂ ਮੈਨੀਫੈਸਟੋ ਵਿੱਚ ਕਲੀਅਰ ਹੋਏਗਾ, ਪਰ ਜੋ ਅਸੀਂ ਪਾਰਟੀ ਪ੍ਰਧਾਨ ਨੂੰ ਬੇਨਤੀ ਕੀਤੀ ਬੰਦੀ ਸਿੱਖਾਂ ਦੀ ਰਿਹਾਈ ਬਾਰੇ, ਜ਼ਿਮੀਂਦਾਰਾਂ ਦੇ ਜਿਹੜੇ ਮਸਲੇ ਨੇ, ਐਮਐਸਪੀ ਦਾ ਦੂਜੇ ਨੇ, ਉਹਨਾਂ ਬਾਰੇ ਉਹ ਪਾਰਟੀ ਨੇ ਐਕਸੈਪਟ ਕੀਤੇ ਆ। ਉਹਨੂੰ ਲੈ ਕੇ ਅਸੀਂ ਪਿੰਡਾਂ 'ਚ ਗਏ ਆ ਔਰ ਪ੍ਰਚਾਰ ਕੀਤਾ, ਲੋਕਾਂ ਨੂੰ ਦੱਸਿਆ, ਲੋਕਾਂ ਨੇ ਅੱਗੋਂ ਆਪਣੀ ਰਾਏ ਦਿੱਤੀ ਹੈ। ਇਹ ਜਿਹੜੀਆਂ ਸਰਕਾਰਾਂ ਨੇ ਇਹ ਪਬਲਿਕ ਨਾਲ ਜਾਂ ਲੋਕਾਂ ਨਾਲ ਵਿਚਰੀਆਂ ਹੋਈਆਂ ਸਰਕਾਰਾਂ ਨਹੀਂ, ਇਹ ਤਾਂ ਡਿਕਟੇਟਰਸ਼ਿਪ ਵਾਲੀਆਂ ਸਰਕਾਰਾਂ ਨੇ। ਸਾਡੇ ਹਲਕੇ ਦੇ ਵਿੱਚੋਂ 35-40 ਪਿੰਡਾਂ ਦੇ ਵਿੱਚੋਂ ਦੀ ਇੱਕ ਮੋਹਾਲੀ ਤੋਂ ਸੜਕ ਲੰਘ ਰਹੀ ਹੈ। ਅਸੀਂ ਆਪਣੇ ਵੇਲੇ 1.25 ਕਰੋੜ ਦੇ ਕਰੀਬ ਉਹਨਾਂ ਦਿਨਾਂ 'ਚ, ਅੱਜ ਤੋਂ 12 ਸਾਲ ਪਹਿਲਾਂ ਲੋਕਾਂ ਨੂੰ ਦੇ ਰਹੇ ਸੀ। ਅੱਜ ਉਹ ਘੱਟ ਕੇ 30-35 ਲੱਖ ਹੋ ਗਿਆ ਇੱਕ ਕਿੱਲੇ ਦਾ, ਔਰ ਕੋਈ ਸੁਣਵਾਈ ਨਹੀਂ ਉਹਦੇ ਵਿੱਚ, ਡਿਵੀਜ਼ਨ ਹੋ ਗਈ ਜ਼ਮੀਨ ਦੀ। ਇੱਦਾਂ ਦੇ ਜਿਹੜੇ ਮੁੱਦੇ ਨੇ ਇਹ ਇੱਕ ਪੋਲੀਟੀਕਲ ਪਾਰਟੀ ਨੂੰ ਚੰਗੇ ਨਹੀਂ ਲੱਗਦੇ, ਚਾਹੇ ਉਹ ਆਪ ਦੀ ਸਰਕਾਰ ਹੈ ਚਾਹੇ ਕਾਂਗਰਸ ਦੀ ਹੈ। ਬੜੇ ਗਲਤ ਕਿਸਮ ਦਾ ਰੁਝਾਨ ਹੈ ਜਿਹੜਾ ਉਹ ਚੱਲ ਰਿਹਾ।
ਜੀ, ਜੀ, ਵਿਰੋਧੀ ਧਿਰ ਇਹ ਕਹਿ ਰਹੇ ਨੇ ਜੀ ਕਿ ਹੁਣ ਪੰਜਾਬ ਬਚਾਉਣ ਲਈ ਯਾਤਰਾ ਨਹੀਂ, ਅਕਾਲੀ ਦਲ ਬਚਾਉਣ ਲਈ ਯਾਤਰਾ ਜਿਹੜੀ ਉਹਦੀ ਲੋੜ ਆ, ਇਦਾਂ ਦੇ ਨਿਸ਼ਾਨੇ ਨੇ ਕੱਸ ਰਹੇ ਨੇ।
ਇਹ ਆਪਣੀ ਆਪਣੀ ਸੋਚ ਹੈ। ਜਿਹੜੇ ਅਕਾਲੀ ਦਲ ਦੇ ਵਿਰੋਧੀ ਨੇ, ਜਿਨ੍ਹਾਂ ਨੇ ਬਲੂ ਸਟਾਰ ਕੀਤਾ, ਦਿੱਲੀ ਦੇ ਦੰਗੇ ਕੀਤੇ, ਕਿਸਾਨਾਂ ਨੂੰ ਦਿੱਲੀ ਦੇ ਬੈਰੀਅਰ ਤੇ, ਹਰਿਆਣੇ ਦੇ ਬੈਰੀਅਰ ਸ਼ੰਭੂ ਤੇ ਸ਼ਹੀਦ ਕੀਤਾ, ਇਹ ਲੋਕ ਉਹਨਾਂ ਦੀ ਸੋਚ ਹੈ, ਉਹ ਘਬਰਾਏ ਹੋਏ ਨੇ। ਅਸੀਂ ਆਪਣਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਵੱਲ ਦੇਖਣਾ ਨਹੀਂ, ਆਪਣਾ ਅਸੀਂ ਪ੍ਰੋਗਰਾਮ ਲੈ ਕੇ, ਆਪਣਾ ਇੱਕ ਏਮ ਲੈ ਕੇ, ਜੋ ਪਾਰਟੀ ਪ੍ਰਧਾਨ ਦਾ ਏਮ ਹੈ ਉਹਨੂੰ ਲੈ ਕੇ ਅੱਗੇ ਵਧਣਾ, ਅਸੀਂ ਉਹਨਾਂ ਵੱਲ ਨਹੀਂ ਦੇਖਣਾ।
ਜੀ, ਜੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ ਜੀ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਈਡੀ ਵੱਲੋਂ ਜੇਲ੍ਹ ਭੇਜ ਦਿੱਤਾ ਗਿਆ ਏ, ਉਹ ਜੇਲ੍ਹ 'ਚ ਨੇ। ਉਹਨਾਂ ਦੇ ਮਿਸਿਜ ਵੱਲੋਂ ਇੱਕ ਸਾਈਡ ਤੇ ਅੰਬੇਦਕਰ ਸਾਹਿਬ ਜੀ ਦੀ ਫੋਟੋ, ਇੱਕ ਸਾਈਡ ਤੇ ਭਗਤ ਸਿੰਘ ਦੀ ਫੋਟੋ, ਵਿਚਕਾਰ ਉਹਨਾਂ ਦੀ ਫੋਟੋ ਲਗਾ ਦਿੱਤੀ ਗਈ ਹੈ। ਬੜਾ ਮੁੱਦਾ ਭਖ ਰਿਹਾ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਪ ਦੀ ਸਰਕਾਰ ਜੀ, ਆਪਾਂ ਪੰਜਾਬ ਦੀ ਗੱਲ ਕਰੀਏ, ਭਗਤ ਸਿੰਘ ਦੀ ਧਰਤੀ ਤੇ ਮੈਂ ਚੱਲਾਂਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ
ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਬਚਾਓ ਯਾਤਰਾ 'ਚ ਅੱਜ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਨਜ਼ਰ ਆ ਰਹੇ ਨੇ?
ਆਏ ਆ ਜੀ, ਅਸੀਂ ਸੁਖਬੀਰ ਜੀ ਨੂੰ ਮੈਮੋਰੈਂਡਮ ਦੇਣ ਆਏ ਆ। ਇਹਨਾਂ ਨੇ ਜਿਹੜਾ ਬੀਜੇਪੀ ਨੂੰ ਸਹਿਯੋਗ ਨਹੀਂ ਕਰਿਆ, ਇਹ ਖੁਸ਼ੀ ਦੀ ਗੱਲ ਹੈ। ਆਪਣੀ ਪੁਰਾਣੀ ਪੰਜਾਬੀ ਪਾਰਟੀ ਹੈਗੀ ਆ, ਜੇ ਸਹੀ ਰਾਹਾਂ ਤੇ ਚੱਲਣਗੇ ਤਾਂ ਅਸੀਂ welcome ਕਰਾਂਗੇ, ਨਹੀਂ ਇਹਨਾਂ ਨੂੰ ਪਟਿਆਲੇ ਜ਼ਿਲ੍ਹੇ 'ਚ ਕਾਲੀਆਂ ਝੰਡੀਆਂ ਦਿਖਾਵਾਂਗੇ।
ਅਕਾਲੀ ਦਲ ਨੂੰ ਜੀ?
ਹਾਂਜੀ।
ਜੀ। ਸੋ ਕਿਸਾਨ ਆਗੂ ਵੀ ਇੱਥੇ ਨਜ਼ਰ ਆਏ ਨੇ, ਕਹਿੰਦੇ ਸੋ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜੇ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਇਹ ਯਾਤਰਾ ਹੈ ਜਿਹੜੀ ਉਹ ਸਟਾਰਟ ਕੀਤੀ ਜਾਣੀ ਆ। ਸੋ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਨੇ।
ਅੱਜ ਹਲਕਾ ਫਤਿਹਗੜ੍ਹ ਸਾਹਿਬ ਤੇ ਅਮਲੋਹ ਦੋਨੋਂ ਹਲਕਿਆਂ ਤੋਂ ਅੱਜ ਪੰਜਾਬ ਬਚਾਓ ਯਾਤਰਾ ਨੇ ਜਾਣਾ ਹੈ। ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਪੰਜਾਬ ਬਚਾਉਣਾ ਪੈਣਾ। ਅੱਜ ਜ਼ਿੰਮੇਵਾਰੀ ਪੂਰੇ ਪੰਜਾਬ ਦੀ ਹੈ, ਕੌਸਕ ਖਾਲਸਾ ਪੰਥ ਦੀ ਹੈ, ਕਿਉਂਕਿ ਜਿਹੜੀ ਦਿੱਲੀ ਦੀਆਂ ਸਰਕਾਰਾਂ, ਦਿੱਲੀ ਦੀਆਂ ਪਾਰਟੀਆਂ ਇੱਥੇ ਤਬਾਹ ਕਰਨ ਤੇ ਲੱਗੀਆਂ ਪੰਜਾਬ ਨੂੰ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਜੱਕ ਨਾ ਇਕੱਠੇ ਹੋਏ ਆਪਣੇ ਖੇਤਰੀ ਪਾਰਟੀ ਦੇ ਥੱਲੇ ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਇਕੱਠੇ ਹੋ ਆਪਣੀ ਖੇਤਰੀ ਪਾਰਟੀ ਥੱਲੇ।
ਬਾਦਲ ਸਾਹਿਬ, ਜਿਹੜੀ ਕੇਜਰੀਵਾਲ ਦੀ ਤਸਵੀਰ।
Thank you.